ਸਿਰ ਖਪਾਈ ਬੜੀ ਹੁੰਦੀ ਏ ਟੱਬਰ ਦੀ ਤੇ ਸਿਰ ਪੀੜ ਹੋਣ ਲੱਗੀ ਏ। ਚਾਹ ਬਣਾ ਕੇ ਤੇ ਘੁੱਟ ਪੀਵਾਂ।
ਤੁਮਨਾ
ਹਾਂਜੀ, ਦੱਸੋ।
ਤੀ ਦੰਦੀ।
ਤੁਹਾਨੂੰ ਨਹੀਂ ਹੰਡਾ ਕੀ ਖਾਂਦੀ?
ਲਾ ਤੂੰ ਤਿੱਦਾਂ ਬੋਦੀ ਪੈਂਦਾ ਆ ਪਾਈ ਤੈਨੂੰ ਤੋਂ ਲਕਿਆ ਦਮ।
ਨਹਾਉਣ ਵਾਸਤੇ।
ਆ ਅੱਤੇ ਨਾ ਨਾ ਅੱਦਾ ਲਗਾ ਦੀ ਜਰਾ ਤੇ ਦਾ ਉਹਨਾਂ।
ਹੋਰ ਤੇ ਕੀ ਕਰਾਂ ਲੱਗਾ ਤੇ?
ਆ ਆ ਤਾ ਵਾ ਤਾ।
ਚਾਹ ਹੀ ਲੱਗੀ ਆ ਬਣਾਉਣ।
ਆ ਤਾ ਬੋਲਦੀ।
ਆਹੋ।
ਤੋਰੇ ਤੁਰੀ ਨਾਲ ਤੋਰੇ।
ਕਿਹੜੇ ਕੋੜੇ?
ਤੋਰੇ ਤੋਰੇ ਨਹੀਂ ਕਰਦੇ ਤੇ ਤੋਤੇ ਤੋਰੇ ਤੋਰੇ ਕਰਦੇ ਤੋਰੇ ਤੋਰੇ ਤਾ ਤਾ ਨਾ ਤਾ ਤੋਰੇ ਕਰਦੇ ਸਾਰੇ ਕਰਦੇ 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 ਨੀ। ਪੇਤ
ਹਾਏ, ਕੀ ਕੋੜੇ ਕੋੜੇ, ਮੈਨੂੰ ਨਹੀਂ ਸਮਝ ਲੱਗਦੀ।
ਪੇਤ ਚ ਪਾ ਦੇ, ਪੇਤ ਚ ਪਾ ਦੇ ਤਾਲ ਤੱਪ ਤੇ ਤਾ ਨਾਲ ਤੋਰੇ ਕਦੇ ਕਦੇ ਕਿੱਡੇ ਸਾਦ ਲਾ ਦੇ।
ਹਾਏ ਹਾਏ, ਪਕੌੜੇ?
ਹਾਂ ਹਾਂ ਤੋਰੇ।
ਵਿਆਹ ਤੇ ਲਿਆਵਾਂ ਮੈਂ ਪਕੌੜੇ ਕੱਢਾਂ?
ਨਹੀਂ ਨਹੀਂ, ਤਾ ਤਾ ਬੋਲੀਏ ਨਾ ਤੋਰੇ ਦੱਦ ਕੇ ਮੈਂ ਉੱਤੇ ਬੱਤੀ ਤੂੰ ਲੈ ਆ।
ਮੈਂ ਨੀ ਕੱਢਣੀ, ਮੈਂ ਇਕੱਲੀ ਚਾਹ ਬਣਾਉਣੀ ਹੈ। ਅੱਗੇ ਮੇਰੇ ਸਿਰ ਪੀੜ ਹੋਣ ਡਈ ਹੈ, ਸਿਰ ਖਾ ਲੈਂਦੇ ਤੁਸੀਂ ਤੇ ਸਾਰੀ ਦਿਹਾੜੀ।
ਆ ਤੀ ਤੈਨੂੰ ਤਾਂ ਤੇ ਤੋ ਤੇ ਕਹਿੰਦੇ ਨਹੀਂ ਆਤੀ ਤੂੰ ਤਾਂ ਬੋਲਦੀ ਰਹਿੰਦੀ ਆ।
ਬਣਾ ਦਿੰਦੀ ਹਾਂ, ਬਹਿ ਜਾਓ, ਬਣਾ ਦਿੰਦੀ।
ਤੋਰੇ ਲਾ ਕੱਢ ਕੇ।
ਮੈਂ ਨੀ ਪਕੌੜੇ ਪਕੌੜੇ ਬਣਾਉਣੇ।
ਤੋਰੇ ਲਾਣੇ ਮੈਂ ਤੇਰੇ ਤੇ ਬੰਦੇ ਦੱਤ ਦਰਾਣੇ ਦੇ।
ਜਾਓ ਦੱਸ ਦੋ ਜਾ ਕੇ।
ਦੱਦ ਲੱਗੀ ਮੈਂ ਤੇਰੇ।
ਆਹੋ, ਬੰਦਾ ਜੱਜ ਲੱਗਾ ਮੇਰੇ ਤੇ, ਉਹ ਵੀ ਤੁਹਾਡੇ ਵਰਗਾ ਹੀ ਆ ਕਿ।
ਹੂੰ ਜੀ ਦਾਦੀ।
ਕਿੱਥੇ ਮਾਸੀ ਨੇ ਫਸਾ ਅੜਿਆ ਮੈਨੂੰ। ਇੱਕ ਦੀ ਓਦਾਂ ਨਹੀਂ ਸਮਝ ਲੱਗਦੀ ਤੇ ਇੱਕ ਨੂੰ ਓਦਾਂ ਹੀ ਨਹੀਂ ਸੁਣਦਾ। ਚਾਹ ਤੇ ਬਣਾ ਕੇ ਪੀਵਾਂ ਘੁੱਟ। ਅਰੇ ਮੈਂ ਕੰਮ ਕੁਮ ਕਰਕੇ ਵਿਹਲੀ ਹੋਈ ਆ, ਮੈਂ ਕਿਹਾ ਚੱਲ ਚਾਹ ਪੀਣੀ ਆ, ਉਹ ਨਹੀਂ ਸੁਣਾ ਦੇ ਦਿੰਦੇ ਆ। ਕੋਰੇ ਚਾਹੀਦੇ ਇਹਨਾਂ ਨੂੰ।
ਪੱਠੇ ਕੁਤਰ ਹੀ ਲਈਏ। ਇਹ ਕਿੱਥੇ ਫਸੀ ਆ?
ਕੀ ਕਰਦਾ ਇਹ ਬੰਦਾ?
ਭਾਰੀ ਬੜੀ ਆ।
ਸੋਨੂ, ਸੋਨੂ, ਸੋਨੂ!
ਹਾਂ।
ਸਿੱਧੀਆਂ ਆਵਾਜ਼ਾਂ ਮਾਰੀਆਂ ਮੈਂ। ਕਈ ਧਰ ਵਾਲੀ, ਧਰ ਵਾਲੀ।
ਆ ਪੱਠੇ ਕੁਤਰਨ ਲੱਗਾ ਮੈਂ ਕਿਹਾ ਪੰਪ- ਪਾ ਕੁਤਰ ਕੇ ਤੇ ਫਿਰ ਰੱਖ ਦਿੰਨੇ ਆ।
ਨਹੀਂ ਨਹੀਂ, ਤੇਰੀ ਧਰ ਵਾਲੀ, ਧਰ ਵਾਲੀ ਤੇਰੀ ਹੈ ਨਾ।
ਆਹੋ, ਕੁਤਰ ਕੇ ਤੇ ਫਿਰ ਪਾਉਨੇ ਡੰਗਰਾਂ ਨੂੰ।
ਆ ਬਾਬਾ, ਮੈਂ ਤਿਲ ਪੀਰ ਹੁੰਦਾ ਵੀ ਇਹਦੇ ਮੁੰਡੇ ਨੂੰ ਤਮਦ ਨਹੀਂ ਲਾਦੀ ਕਿਤੇ। ਆਏ ਹਾਏ, ਤੇਰੀ ਧਰ ਵਾਲੀ ਤੇਰੀ ਹੈ ਨਾ, ਮੇਰੇ ਨਾਲ ਲਾਦੀ।
ਆਹੋ, ਧਾਰਾਂ ਤੇ ਫੇਰ ਹੀ ਕੱਢਾਂਗੇ, ਪਹਿਲਾਂ ਪੱਠੇ ਪੁੱਠੇ ਪਾ ਕੇ ਤੇ ਫੇਰ ਹੀ ਉਹਨਾਂ ਦੁੱਧ ਦੇਣਾ ਵਾ ਸ਼ਾਮਾਂ ਨੂੰ।
ਆ
ਹੁਣ ਪਹਿਲਾਂ ਧਾਰਾਂ ਥੋੜੀ ਕੱਢ ਲੈਣੀਆਂ ਵਾ।
ਤੂੰ ਤੀ ਦਾਦਾ ਤੋਨੂੰ ਤੇਰੀ ਧਰ ਵਾਲੀ ਨਾ, ਧਰ ਵਾਲੀ, ਧਰ ਵਾਲੀ ਬੁੱਧੀ ਬੁੱਧੀ ਤੇਰੀ ਆ ਬਾਬਾ ਤੀ ਤੁਹਾਡਾ ਮੁੰਡਾ ਤੇ ਧਰ ਵਾਲੀ ਦਈ, ਧਰ ਵਾਲੀ ਤੁਮਨ ਤੁਮਨ ਤੁਮਨ।
ਕਿੱਥੇ ਆ ਗੁੱਡੀ? ਆਹੋ ਆਹੋ।
ਮੇਰੇ ਨਾਲ ਲਾਦੀ ਲਾਦੀ, ਮੇਰੇ ਨਾਲ
ਕੀ ਆ?
ਲਾਦੀ, ਮੇਰੇ ਨਾਲ ਲਾਦੀ।
ਕੱਤ ਚੜ ਗਈ ਆ?
ਆ ਬਾਬਾ ਤਾਦੀ ਨੀ, ਲਾਦੀ ਲਾਦੀ ਮੇਰੇ ਨਾਲ ਲਾਦੀ।
ਲਾਡੀ ਕਰਦੀ ਲਾਡੀ, ਚੰਗੀ ਗੱਲ ਵਾ।
ਓ ਬਾਬਾ ਤੀ ਤੁਹਾਡਾ ਮੈਂ ਲੋਂਦਾ ਬਣਾਵਾ। ਲਾਦੀ ਮੇਰੇ ਨਾਲ ਲਾਦੀ ਆ ਆਊ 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 ਆਊ।
ਅੱਛਾ, ਲੜਦੀ ਆ?
ਆ।
ਹੂੰ।
ਮੈਂ ਤਾਂ ਭਾਈ ਤਾਂ ਆਂਦੀ।
ਕੀ ਕਹਿੰਦੀ, ਫਾਹ ਲੈਣਾ?
ਓ ਬਾਬਾ ਪਾਣੀ ਤਾ ਤਾ ਪੀਣੀ, ਤਾ ਤਾ ਪੀਣੀ।
ਸ਼ਰਾਬ ਬੁੱਢੀਆਂ ਥੋੜੀ ਪੀਂਦੀਆਂ ਹੁੰਦੀਆਂ ਵਾ।
ਆ ਚਾ ਤਾ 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 ਪੀਣੀ।
ਕੀ?
ਤਾ ਪੀਣੀ ਤਾ।
ਅੱਛਾ ਅੱਛਾ, ਚਾਹ।
ਹੂੰ।
ਆਹੋ।
ਤੇ ਤੋਰੇ ਮੈਂ ਤਾਂ ਤਦਲਾ ਤੋਰੇ।
ਕੀ ਤੋੜਤੇ ਉਹਨੇ?
ਓ ਤੋਰੇ ਤੋਰੇ ਪੇਤ ਤਪਾ ਦੇ ਤੋਰੇ ਪੋਣੇ ਹੁੰਦੇ ਨੇ ਕਾਲੇ।
ਉਹ ਤੋੜਤੇ, ਕੀ ਤੋੜਤਾ?
ਓ ਤੋਰਾ ਨਹੀਂ, ਤਾ ਪਾ ਕੇ ਤੱਪ ਚ ਤੇ ਪੇਤ ਚ ਤੋਰੇ ਪਾ ਕੇ ਖਾਈ ਨੇ।
ਆਹੋ ਆਹੋ।
ਆਂਦੀ ਨਹੀਂ ਕੱਢਨੇ।
ਅੱਛਾ ਅੱਛਾ।
ਹਾਂ। ਆ ਤੂੰ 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 ਆ।
ਚੱਲ ਕੋਈ ਨਹੀਂ, ਮੈਂ ਪੱਠੇ ਪਾ ਕੇ ਆਉਣਾ। ਕੁਤਰਲਾ ਮੈਂ।
ਹੂੰ ਬਾਤ ਬਾਤ ਕੁਤਲੀ ਆ, ਬਾਤ ਕੁਤਲੀ।
ਉਹ ਜਾ ਭਰਾ ਘਰ, ਮੈਂ ਆ ਗਿਆ ਵਾਂ।
ਨਹੀਂ, ਤੂੰ ਤੂੰ ਆ। ਉਹਨੂੰ ਤੋਤਾ ਤੋਤਾ ਨੂੰ ਤੋਤਾ ਦਾਦਾ।
ਹੈਂ?
ਤੋਤਾ ਨੂੰ
ਮਸਾਲਾ ਕੁੱਟਣਾ ਵਾ?
ਆ ਤੁਮਨ ਤੁਮਨ ਆ ਨਾ ਉਹਨੂੰ ਤੂੰ ਤੋਤਾ।
ਕੀ ਆ?
ਵਾਹ ਬਾਬਾ ਮੈਨੇ ਮੈਂ ਲੋਦਾ ਬਾਬਾ ਤੁਮਨ ਆ ਤੁਮਨ ਉਹਨ ਤੋਤਾ।
ਅੱਛਾ, ਸੁਮਨ ਨੂੰ ਕੁੱਟਾਂ?
ਆ।
ਕੁੱਟਣਾ ਕੁੱਟਣਾ, ਚਲੋ ਆ ਗਿਆ ਮੈਂ।
ਆਦਾ ਪਿਆ ਆਦਾ।
ਠੀਕ ਆ ਠੀਕ ਆ, ਆਉਣਾ ਮੈਂ। ਭਾਰੇ ਬੜੇ ਆ। ਲੈ, ਦਿਮਾਗ ਹੀ ਨਹੀਂ ਕੰਮ ਕੀਤਾ, ਰੇੜੀ ਉਧਰ ਨੂੰ ਕਰ ਲੈਣੀ ਸੀ ਮੈਂ। ਮੈਂ ਵੀ ਸ਼ਦਾਈ ਆ।
ਆ ਲਓ ਚਾਹ।
ਮੈਂ ਕੀ ਪੀਣੀ ਤਾ ਤਾ ਮੈਂ ਤਾਂ ਪੀਣੀ ਨਹੀਂ।
ਮੈਂ ਬਣਾਈ ਹੁਣ, ਪੀਣੀ ਕਿਉਂ ਨਹੀਂ ਹੈ? ਪੀਣੀ ਕਿਉਂ ਨਹੀਂ? ਪੀ ਲਓ, ਬੜੀ ਸਵਾਦ ਵਾ, ਲਾਚੀਆਂ ਪਾ ਕੇ ਬਣਾਈ ਹੈ।
ਤੂੰ ਦਾਤਿਆ ਮੈਂ ਤੰਨਾ।
ਚੰਗਾ ਹੋਇਆ ਦੱਸ ਆਏ ਦੇ, ਉਹਨਾਂ ਮੇਰੇ ਤੇ ਗੋਲੀ ਚਲਾ ਦੇਣੀ ਹੈ।
ਦੋਲੀ ਦੋਲੀ ਤਾਦੀ ਤੋਰੇ ਆਖਿਆ ਹੀ ਤੋਰੇ ਤਦੇ ਨਹੀਂ।
ਆਹੋ, ਮੈਂ ਵਿਹਲੀ ਆ ਨਾ ਸਵੇਰ ਦੀ, ਤੋੜੇ ਕੱਢਣੇ।
ਮੈਂ ਮੈਂ ਨਹੀਂ ਤੀਨੀ ਲਾ ਲਾ ਤੈਨੂੰ ਤੋ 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 ਤੋ
ਨਹੀਂ ਤੇ ਜਿਹਨੂੰ ਦੱਸ ਆਏ ਉਹਨੂੰ ਬੜਾ ਸੁਣ ਗਿਆ ਹੋਣਾ ਵਾ।
ਤੋਤ ਕੇ ਲਾ ਲਾ, ਮੈਂ ਨਹੀਂ ਤੀਨੀ, ਮੈਂ ਦੋ ਦੇਣੀ ਆ।
ਆਹੋ, ਡੋਲ ਦੇਣੀ ਆ।
ਮੈਂ ਤੀਨੀ।
ਖੰਡ ਪੱਤੀ ਚੰਗਾ ਸਸਤਾ ਆਉਣ ਡਿਆ ਨਾ, ਰੋਲ ਡਗੀ ਆ।
ਆਏ ਹੂੰ ਤੂੰ ਤੇ ਤੇ ਤੂੰ ਤੇ ਗੱਲਾਂ ਤਦੀ ਤੋਰੇ ਤੋਰੇ ਆਖਿਆ, ਉਹ ਤੂੰ ਤਾਂ ਤਦੇ ਨਹੀਂ ਦੇ।
ਮਿੱਠਾ ਹੈਗਾ, ਉਹ ਲਿਆ ਦਿੰਨੀ ਆ।
ਮੈਂ ਤੇ ਦਿਆ ਆਂਦੇ ਤੂੰ ਤੁਹਾਨੂੰ ਆਂਦੇ ਤੈਨੂੰ ਤੇਰਾ ਤੇਰਾ ਤਾਣਾ ਤੈਨੂੰ ਆਦਰ।
ਆਹੋ, ਆ ਲੈਂਦੇ, ਉਹ ਮੇਰੇ ਤੇ ਦੇਸੀ ਲੱਗਾ ਵਾ, ਉਹਨੂੰ ਬੜਾ ਸੁਣ ਗਿਆ ਹੋਣਾ। ਉਹਨੂੰ ਚੰਗਾ ਤੇ ਤੁਸੀਂ ਕੰਧ ਨੂੰ ਦੱਸ ਲੈਂਦੇ ਤੇ ਉਹਨੇ ਸੁਣ ਲੈਣੀ।
ਹੂੰ ਤੇ ਦਾ ਬੋਦੀ ਆ।
ਫੜੋ, ਪੀ ਲਓ।
ਮੈਂ ਤੀ
ਨਾ ਪੀਓ, ਨਹੀਂ ਪੀਣੀ ਤੇ।
ਮੈਂ ਤੇ ਨਹੀਂ ਹਾਂ ਦਾ ਬੋਦੀ ਆ ਦੇ ਦਾਰੀਏ।
ਸਦਾਈਆਂ ਦਾ ਟੱਬਰ ਕਿਤੇ ਪੱਲੇ ਪਿਆ।
ਤਾਈ ਤੂੰ ਤੈਨ ਵਾ, ਅਹੀਂ ਤੈਨ ਨਹੀਂ ਆ। ਤਾਨੂੰ ਤਾਈ ਤਾਈ ਕੱਢੀ ਆ ਤਿੱਦੀ ਤਾਤ ਵਾਏ ਬੁੱਧੀ। ਇਹਨੂੰ ਆਦੇ ਤੁੱਤ ਪੂਣੀ ਪਾਉਣੀ, ਮੈਂ ਤੁੱਤ ਪੂਣੀ ਪਾਉਣੀ ਅੱਜ ਇਹਨੂੰ। ਤਾ ਤਾ ਆਂਦੀ ਤਾ ਤੋਰੇ ਲਿਆਂਦੇ ਨੀ, ਤਾ ਪੀ ਲਾ। ਮੈਂ ਤਾ ਪੀਣੀ ਨੀ। ਉਹ ਤਾਈ ਦੇ ਨੂੰ ਆਤਿਆ ਹੀ ਆਦਾ ਆਦਾ ਤੁਹਾਨੂੰ ਉਹ ਆਇਆ ਨਹੀਂ ਆ। ਪੱਤੇ ਪਾਈ ਜਾਂਦਾ, ਪੱਤੇ ਪਾਈ ਜਾਂਦਾ ਦੰਦਰ ਜਿਹਾ।
ਪੀ ਲਈ ਚਾਹ?
ਨਾ ਪੀਤੀ।
ਚੱਲ ਚੰਗਾ ਹੋਇਆ ਪੀ ਲਈ ਹੈ ਤੇ ਮੈਂ ਵੀ ਪੀ ਲਾਂ ਫਿਰ ਘੁੱਟ।
ਆ ਨਹੀਂ, ਮੈਂ ਨਹੀਂ ਪੀਤੀ।
ਨਹੀਂ ਪੀਤੀ?
ਨਹੀਂ।
ਕਿਉਂ?
ਆਨੇ ਤੋਰੇ ਕਦੇ
ਹੈਂ?
ਤਾਂ ਬੜਾ ਪਾ ਤੂੰ ਤੇ ਤੇ ਤਾਰਿਆ ਮੇਰਾ ਮੈਂ ਨੀ ਪਤਾ।
ਸੁਮਨ।
ਆ ਗਈ ਜੇ।
ਧੀ ਤਾਤੇ ਬਾਬਾ ਦਾ ਕਦੇ ਤੇਰੇ ਤਾਤੇ ਉਹ ਕਦਾ ਲਾਦੀ ਆ ਦੇਣਾ।
ਬਹਿ ਜਾਓ।
ਆਹ ਕਿੰਨੀ ਸੇਵਾ ਹੋਣ ਡਈ ਆ।
ਹੂੰ ਤੂੰ ਤਾਂ ਤੇ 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 ਦਈ ਤੇ ਤੂੰ ਤੁੱਤਾ ਨਾ, ਇਹ ਤੇ ਤੁੱਤੇ ਮੈਨੂੰ ਨਾ।
ਮੈਂ ਕੁੱਤਾ ਵਾਂ?
ਆ ਆਦੀ ਮੈਨੂੰ ਤੁੱਤੇ ਨਾ ਤਾਂ ਲਾਈ ਬੱਬੀ।
ਤੂੰ ਲੜਦੀ ਕਿਉਂ ਆ?
ਕਿੱਥੇ ਲੜਦੀ ਮੈਂ? ਕਦੋਂ ਸੁਣਿਆ ਜੀ?
ਹੁਣ ਗੱਲ ਨਹੀਂ ਕੋਈ ਆਉਂਦੀ।
ਹਾਂ।
ਤੁਹਾਡੇ ਦੋਵੇਂ ਭੈਣ ਭਰਾਵਾਂ ਨਾਲ ਨਾ ਮੈਂ ਨਹੀਂ ਵਾਰਸ ਆ ਸਕਦੀ।
ਕਿੱਥੇ ਨਹੀਂ ਜਾ ਸਕਦੀ?
ਢੱਠੇ ਖੂਹ ਚ ਜਾ ਸਕਦੀ।
ਹੈਂ?
ਮੈਂ ਦੀ ਤਾ ਤਾ ਮੈਂ ਦਾ ਮੈਂ ਤੇਰੀ ਨਹੀਂ।
ਡੈਡੀ
ਕੀ ਆਂਦੀ ਆ?
ਕਹਿੰਦੀ ਮੈਂ ਚਾਹ ਨਹੀਂ ਪੀਣੀ। ਚਾਹ
ਆ ਮੈਨੂੰ ਪਤਾ ਚਾਹ ਵਾ।
ਪਿਆਲੋ ਫਿਰ ਉਹਨੂੰ ਚਾਹ, ਪਿਆਲੋ ਚਾਹ, ਚਾਹ ਪਿਆਲੋ ਆਪਣੀ ਭੈਣ ਨੂੰ।
ਤੂੰ ਕਿਉਂ ਲੜਦੀ ਉਹਦੇ ਨਾਲ?
ਕਿੱਥੇ ਲੜੀ ਮੈਂ? ਤੇ ਆਵੇ ਕਿ ਚਾਹ ਬਣਾ ਕੇ ਲਿਆਈ ਆ, ਨਾਲ ਮਠਿਆਈ ਲੈ ਕੇ ਆਈ ਆ, ਮੈਂ ਪਿਆਲਦੀ ਆ ਦੀਦੀ ਨੂੰ।
ਆ ਤੋਨੂੰ ਤੂਤ ਬੋਦੀ ਤਾਰਾ।
ਕੀ ਆਂਦੀ ਆ?
ਤੁਹਾਨੂੰ ਸਮਝ ਆ ਜਾਂਦੀ ਨਹੀਂ ਵਾਵਾ, ਮੈਨੂੰ ਨਹੀਂ ਪਤਾ ਲੱਗਦਾ ਕੀ ਜਾਂਦੀ।
ਤੂੰ ਰਹਿਣਾ ਕਿ ਨਹੀਂ ਇੱਥੇ ਰਹਿਣਾ? ਸੇਵਾ ਕਰਿਆ ਕਰ ਉਹਦੀ।
ਤੇ ਸੇਵਾ ਹੀ ਕਰਨ ਡਈ ਆ, ਮੈਂ ਕੀ ਕਰਨ ਡਈ ਆ? ਸੁਣ ਨਹੀਂ ਸਕਦੇ, ਦਿਖਣ ਤੇ ਡਿਆ ਸਭ ਕੁਝ।
ਉਹ ਕਹਿੰਦੀ ਮੇਰੇ ਨਾਲ ਲੜਦੀ ਬੜਾ ਵਾ।
ਕਿੱਥੇ ਸੱਟਾਂ ਲੱਗੀਆਂ ਦਿਖਾਓ ਉਹਨੂੰ, ਕਿ ਦਿਖਾਓ।
ਤਾ ਤਾ ਲਾਦੀ ਤੋਨੂੰ ਨਾ ਤਾ ਦਿੰਦੀ, ਨਾ ਤੋਰੇ ਤਾ ਦਿੰਦੀ, ਨਾ ਲੋਤੀ ਦਿੰਦੀ, ਇਹ ਨਹੀਂ ਦਿੰਦੀ।
ਕੀ ਆਂਦੀ ਏ?
ਮੇਰਾ ਦਿਮਾਗ ਖਰਾਬ ਹੋਇਆ, ਮੈਂ ਦੱਸਾਂ ਕੀ ਆਂਦੀ ਆ, ਤੁਹਾਨੂੰ ਆਪਣੇ ਗਲ ਪਵਾਵਾਂ। ਤੁਹਾਨੂੰ ਨਹੀਂ ਸਮਝ ਲੱਗਦੀ ਕੀ ਆਂਦੀ ਆ?
ਕੀ ਮੂੰਹ 'ਚ ਬੜਬੜ ਕਰੀ ਜਾਂਦੀ? ਉੱਚੀ ਬੋਲ।
ਹਾਏ ਵੇ ਰੱਬਾ, ਮੈਂ ਕੀ ਕਰਾਂ? ਕਿੱਥੇ ਸ਼ਦਾਈਆਂ ਦੇ ਟੱਬਰ 'ਚ ਮਾਸੀ ਨੇ ਮੈਨੂੰ ਵਿਆਹ ਹੜਿਆ। ਆ ਪਈ ਜੇ ਚਾਹ, ਪੀਣੀ ਆ ਤੇ ਪੀਓ, ਨਹੀਂ ਪੀਣੀ ਤੇ ਤੁਹਾਡੀ ਮਰਜ਼ੀ। ਕਰਦੀ ਆ ਨਾ ਮੈਂ ਆਪਣੀ ਮਾਸੀ ਨੂੰ ਫੋਨ।
ਹਾਂ, ਕੰਦੀ ਆ ਤਾ।
ਕੱਢ ਤਾਂ ਨਾ ਕੰਨਾਂ 'ਚੋਂ ਛੇਕ।
ਹਾਂ।
ਹੁਣ ਨਹੀਂ ਕਰਦੀ ਏ।
ਮੈਂ ਤਾ ਤਾ ਨਹੀਂ ਤਾ ਆ ਜਾ ਜਾ।
ਚੰਗਾ।
ਤਾਈ ਆ, ਤਾਈ ਆ, ਮੁੰਡਾ ਤਾਈ ਤੋਨੀ ਤੰਦ ਲਾਦੀ ਉਹਨੂੰ।
ਪਤਾ ਨਹੀਂ ਕੀ ਕਹੀ ਜਾਂਦੀ ਹੈ, ਸਮਝ ਆਉਂਦੀ ਨਹੀਂ ਇਹਦੀ।
ਸਿਰ ਹੀ ਖਾ ਲੈਂਦੇ ਕਿ ਕਚਰ ਕਚਰ ਕਰਕੇ ਕਚਰ ਕਚਰ ਕਰਦੀ ਆ ਨਾ ਮਾਸੀ ਨੂੰ ਫੋਨ। ਕਿੱਥੇ ਕਿੱਥੇ ਮੈਨੂੰ ਫਸਾਤਾ। ਮਾਸੀ ਨੇ ਕਿਹੜਾ ਚੁੱਕ ਲੈਣਾ ਛੇਤੀ। ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ। ਹਾਂਜੀ, ਠੀਕ ਠਾਕ, ਵਧੀਆ, ਤੁਸੀਂ ਸੁਣਾਓ? ਆਹ ਹਾਲ ਇਦਾਂ ਹੀ ਹੈ ਕਿ ਹਾਲ ਕਿਹੜੇ ਠੀਕ ਆ। ਆਹ ਕੀ ਕਰਨ ਡੇ ਤੁਸੀਂ? ਮੇਰੀ ਗੱਲ ਸੁਣ ਜੋ ਆਣ ਕੇ। ਆਹੇ ਤੁਸੀਂ ਕਿਹੜਾ ਦੂਰ ਆਉਣਾ, ਇੱਥੋਂ ਪਿੰਡੋਂ ਹੀ ਆਉਣਾ ਵਾ। ਆਹੋ ਆਇਓ ਘਰ ਨੂੰ, ਕੰਮ ਆ ਤੁਹਾਡੇ ਨਾਲ। ਆਹੋ ਛੇਤੀ ਆਇਓ। ਠੀਕ ਆ, ਚੰਗਾ, ਆ ਜਾਓ, ਕੋਈ ਨੀ।
ਸੁਮਨ।
ਹਾਂਜੀ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ?
ਵਧੀਆ, ਤੁਸੀਂ ਸੁਣਾਓ?
ਕਿਹੜੀ ਏਡੀ ਐਮਰਜੈਂਸੀ ਪੈ ਗਈ, ਮੈਨੂੰ ਫੋਨ ਕੀਤਾ?
ਆ ਜਾਓ, ਬਹਿ ਜਾਓ, ਦੱਸਦੀ ਤੁਹਾਨੂੰ।
ਚਲੋ।
ਆ ਜਾਓ, ਬਹਿ ਜਾਓ।
ਹਾਂ, ਦੱਸ ਫਿਰ।
ਦੱਸਣਾ ਦੁਸਣਾ ਕੀ ਆ ਵੀ ਆ ਕਿਹੜੇ ਟੱਬਰ 'ਚ ਮੈਨੂੰ ਵਿਆਹ ਹੜਿਆ ਜੇ।
ਹੂੰ। ਕਿਉਂ, ਕੀ ਹੋਇਆ ਟੱਬਰ ਨੂੰ? ਬੜਾ ਵਧੀਆ ਟੱਬਰ ਵਾ।
ਮੈਨੂੰ ਤੇ
ਆ ਮਾਤੀ ਆਈ, ਮਾਤੀ ਮਾਤੀ ਆਈ, ਮਾਤੀ ਤਾਤੀ ਤਾਲ।
ਸਤਿ ਸ਼੍ਰੀ ਅਕਾਲ। ਇਹ ਕੀ ਕਹਿੰਦੀ ਆ?
ਇਹੋ ਦੱਸਣ ਨੂੰ ਤਾਂ ਮੈਂ ਤੁਹਾਨੂੰ ਸੱਦਿਆ ਵੀ ਇਹ ਕੀ ਆਂਦੇ, ਮੈਨੂੰ ਨਹੀਂ ਸਮਝ ਲੱਗਦੀ ਇਹਨਾਂ ਦੀ।
ਮਾਤੀ ਤੀ ਤਾਲਾ, ਤੀ ਤਾਲਾ ਆ ਬੋਦੀ ਨੀ।
ਕਹਿੰਦੇ ਮਾਸੀ ਕੀ ਹਾਲ ਆ?
ਠੀਕ ਆ।
ਤੀ ਤਾ ਅੱਤਾ ਆ ਬਾਤੀ ਆਈ ਆ, ਬਾਤੀ ਆਈ ਆਜ਼ਾਦੀ।
ਹਾਂਜੀ।
ਮੇਰੇ ਵੱਲ ਕੀ ਵੇਖਣ ਦੇ, ਵੇਖ ਲੋ ਹੁਣ।
ਹੂੰ ਬਾਤੀ ਆ ਲਾਦੀ ਵੇਨਾ।
ਮੈਂ ਨਹੀਂ ਵੇਖੀ। ਕੀ ਕਹਿੰਦੀ ਆ?
ਕਹਿੰਦੀ ਲੜਦੀ ਮੇਰੇ ਨਾਲ।
ਤੇ ਤੂੰ ਨਾ ਲੜਿਆ ਕਰ।
ਹਾਏ, ਤੁਹਾਨੂੰ ਲੱਗਦੀ ਮੈਂ ਲੜਦੀ ਹੋਊਗੀ?
ਤੂਤ ਬੋਦੀ, ਤੂਤ ਤੂਤ ਬੋਦੀ ਤਾ।
ਚਲ ਦੀਦੀ ਜਾਇਓ ਉੱਥੇ, ਮੈਂ ਗੱਲ ਕਰਨੀ ਕੋਈ ਮਾਸੀ ਨਾਲ।
ਹੂੰ ਤੇ ਟੀ
ਉਹ ਉੱਥੇ ਬਹਿ ਜਾਓ, ਟੀਵੀ ਵੇਖ ਲਓ, ਟੀਵੀ ਲਾ ਲਓ।
ਟੀਵੀ ਤੀਤਾ ਤੀਤਾ।
ਹਾਂ। ਕਿੱਦਾਂ ਦੇ ਟੱਬਰ ਵਿੱਚ ਮੈਨੂੰ ਵਿਆਹ ਅੜਿਆ ਜੀ?
ਟੱਬਰ ਬੜ- ਬੜਾ ਵਧੀਆ, ਕੀ ਹੋਇਆ ਵਾ? ਉਹਨਾਂ ਨੂੰ ਕਿਹੜਾ ਕੁਛ ਪਤਾ ਵਾ? ਕੁਛ ਵੀ ਨਹੀਂ ਪਤਾ ਉਹਨਾਂ ਨੂੰ, ਸਭ ਕੁਛ ਤੂੰ ਹੀ ਮਾਲਕ ਬਣਨਾ ਵਾ।
ਮੈਂ ਕਾਹਦੀ ਮਾਲਕ ਮਾਨਾ, ਇੱਕ ਦੀ ਉਦਾਂ ਸਮਝ ਨਹੀਂ ਆਉਂਦੀ, ਦੂਜੇ ਨੂੰ ਉਦਾਂ ਨਹੀਂ ਸੁਣਦਾ।
ਚੱਲ ਕੋਈ ਗੱਲ ਨਹੀਂ, ਹੌਲੀ ਨਾਲ ਸਮਝਾ ਲਿਆ ਕਰ।
ਹਾਏ, ਮੈਂ ਤਾਂ ਸਮਝਾ ਸਮਝਾ ਕੇ ਤੇ ਮੇਰਾ ਤੇ ਸਿਰ ਪਾਟਣੇ ਆ ਜਾਂਦਾ।
ਚੱਲ ਕੋਈ ਗੱਲ ਨਹੀਂ, ਆਪਣਾ ਕੰਮ ਕਰਦੇ ਰਹੀਦਾ ਹੁੰਦਾ, ਚੀਜ਼ ਬਣੀ ਤੇ ਦੇਤੀ।
ਜੀ ਏਦਾਂ ਨਹੀਂ ਨਾ ਚੀਜ਼ ਬਣੀ, ਨਾਲ ਪਕੌੜੇ ਆ ਕੇ ਮੈਂ ਚਾਹ ਬਣਾਈ, ਨਾਲ ਪਕੌੜੇ ਵੀ ਚਾਹੀਦੇ ਆ।
ਹੂੰ।
ਫਰਮੈਸ਼ਾਂ ਤੇ ਵੱਖਰੀਆਂ ਵੱਖਰੀਆਂ ਕਰਦੇ, ਸਬਜ਼ੀ ਆਹ ਚਾਹੀਦੀ, ਆਹ ਨਹੀਂ ਖਾਣੀ, ਆਹ ਚਾਹੀਦੀ ਹੈ।
ਹੂੰ।
ਤੇ ਇੱਥੇ ਮੈਂ ਕੀ ਕਰਾਂ?
ਮੈਂ ਸੋਚ ਸਮਝ ਕੇ ਕੀਤਾ ਸੀ, ਬੜੀ ਜ਼ਿਆਦਾ ਆ ਇਹਨਾਂ ਦੀ। ਇਹਨਾਂ ਨੂੰ ਕੀ ਪਤਾ ਇਹ ਸਿੱਧੇ ਹੈਗੇ ਆ, ਇਹਨਾਂ ਨੇ ਕਿਹੜਾ ਕੁਛ, ਸਭ ਕਾਹੀ ਦੀ ਮਾਲਕ ਤੇ ਤੂੰ ਬਣਨਾ ਵਾ। ਮੈਂ ਸੋਚ ਸਮਝ ਕੇ ਤੇਰਾ ਰਿਸ਼ਤਾ ਕਰਾਇਆ ਸੀ।
ਅੱਛਾ, ਪਰ ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂ।
ਹੂੰ। ਨਹੀਂ, ਫਿਰ ਇਹ ਤੂੰ ਸ- ਸਮਝ ਨਾ, ਇਹਨਾਂ ਦੀ ਬੜੀ ਜ਼ਿਆਦਾ ਆ, ਪੈਲੀ ਵੀ ਬੜੀ, ਹਰ ਚੀਜ਼ਾਂ ਰੱਖੀਆਂ, ਤੂੰ ਵੇਖ ਹੀ ਰਹੀਆਂ ਵਾ। ਤੇ ਇਹਨਾਂ ਨੂੰ ਤਾਂ ਕਿਸੇ ਦਾ ਵੀ ਨਹੀਂ ਪਤਾ। ਇਹ ਵੀ ਇਸ ਤਰ੍ਹਾਂ ਵਿਚਾਰੀ ਰੋਟੀ ਦੀ ਵਣਜਾਰੀ ਆ, ਰੋਟੀ ਦੇਣੀ ਆ, ਕਿਹੜੀ ਵਿਆਹੀ ਆ ਵੀ ਇਹਦਾ ਤੈਨੂੰ ਖਰਚ ਪੈਣਾ ਕੋਈ। ਸਾਰੀ ਜਾਇਦਾਦ ਤੈਨੂੰ ਮਿਲਣੀ ਆ।
ਨਹੀਂ ਤੇ ਮਾਸੀ ਜਾਇਦਾਦ ਮੈਂ ਕੀ ਕਰਨੀ ਆ, ਜਦੋਂ ਇਹਨਾਂ ਦੇ ਵਿੱਚ ਜ਼ਿੰਦਗੀ ਕੱਟਣੀ ਪੈਣੀ ਹੈ, ਮੇਰੇ ਤਾਂ ਉਦਾਂ ਹੀ ਨਰਕ ਬਣ ਜਾਣਾ, ਮੈਂ ਵੀ ਇਹਨਾਂ ਵਰਗੀ ਹੋ ਜਾਣਾ।
ਉਹ ਨਹੀਂ ਬਣਦੀ, ਕਿਤੇ ਨਹੀਂ ਬਣਦੀ ਤੂੰ ਨਰਕ।
ਲੈ ਤੇ ਵੇਖ ਵੇਖ ਕੇ ਤੇ ਮੈਂ ਵੀ ਉਦਾਂ ਦੀ ਹੋਣਾ ਵਾ।
ਹਾਂ। ਨਹੀਂ ਹੁੰਦੀ ਸੁਮਨ, ਤੂੰ ਹੌਸਲਾ ਰੱਖ ਨਾ।
ਬਥੇਰਾ ਹੌਸਲਾ ਰੱਖ ਰੱਖ ਕੇ ਵੇਖ ਲਿਆ, ਮੈਨੂੰ ਤਾਂ ਹੁਣ ਹੌਸਲਾ ਹੁੰਦਾ ਹੀ ਨਹੀਂ, ਰੱਖਾਂ ਕਿੱਦਾਂ।
ਕਿਉਂ ਹੁਣ ਕੀ, ਹੁਣ ਹੋਰ ਕੁਛ ਨਹੀਂ ਹੋ ਸਕਦਾ, ਇਹੋ ਕੁਛ ਹੀ ਹੌਸਲਾ ਰੱਖਣਾ ਪੈਣਾ ਤੈਨੂੰ, ਸਭ ਘਰ ਚੰਗੇ ਕੰਮ ਹੋ ਜਾਣੇ ਆ। ਤੂੰ ਉਹਦੇ ਨਾਲ ਲੜਿਆ ਨਾ ਕਰ, ਦਿਮਾਗ ਨਾਲ ਕੰਮ ਲੈ, ਉਹਦੀ ਸੇਵਾ ਕਰਿਆ ਕਰ, ਰੋਟੀਆਂ ਦੋ ਦੇਣੀਆਂ, ਰੋਟੀ ਖਾਣੀ ਆ ਉਹਨੇ, ਹੋਰ ਕੀ ਉਹਨੇ ਕਰਨਾ ਵਾ। ਤੇ ਉਹਦੇ ਨਾਲ ਪਿਆਰ ਨਾਲ ਰਿਹਾ ਕਰ ਤੇ ਜਿੰਨਾ ਮਰਜ਼ੀ ਉਹਦੇ ਕੋਲ ਕੰਮ ਕਰਾ ਲਿਆ ਕਰ। ਤੇ ਇੱਕ ਕੋੜਾ ਕਾਗਜ਼ ਲੈ ਕੇ ਨਾ ਉੱਤੇ ਸਿਆਣ ਕਰਾ ਛੜੀ।
ਉਹ ਕੀ ਕਰਨਾ ਮਾਸੀ?
ਉਹ ਮੈਂ ਤੈਨੂੰ ਦੱਸਾਂਗੀ ਬਾਅਦ ਵਿੱਚ।
ਅੱਛਾ।
ਆਹੋ।
ਚਲ ਆ ਵੀ ਵਧੀਆ ਤੁਸੀਂ ਸਕੀਮ ਦਿੱਤੀ ਹੈ, ਮੇਰਾ ਤਾਂ ਦਿਮਾਗ ਨਹੀਂ ਸੀ ਕੰਮ ਕਰਨ ਡਿਆ, ਮੈਂ ਤੇ ਉਹਦੇ ਕੋਲ ਕੰਮ ਕਰਾਇਆ ਕਰੂੰਗੀ।
ਕੰਮ ਉਹਦੇ ਕੋਲ ਸਾਰਾ ਲੈ ਲਿਆ ਕਰ ਤੇ ਚੱਲ ਜੋ ਕਹਿੰਦੀ ਹੁੰਦੀ ਉਹ ਬਣਾਤਾ, ਉਹ ਤੈਨੂੰ ਪਤਾ ਬਣਾਉਂਦਾ, ਉਹਨੂੰ ਤੇ ਵਿਚਾਰੀ ਨੂੰ ਪਤਾ ਨਹੀਂਗਾ।
ਆਹੋ।
ਆਹ ਤੇ ਬਣਾ ਬਣੂ ਦਿਆ ਕਰ ਖਾਣ ਵਾਸਤੇ, ਤੇ ਉਹਦਾ ਕੰਮ ਜਿੰਨਾ ਮਰਜ਼ੀ ਉਹਦੇ ਕੋਲ ਲੈ ਲਿਆ ਕਰ, ਪਿਆਰ ਨਾਲ ਲਿਆ ਕਰ, ਪਰ ਗੁੱਸੇ ਨਾਲ ਨਹੀਂ, ਗੁੱਸੇ ਨਾਲ ਨਹੀਂ ਉਹਨੇ ਕੰਮ ਕਰਨਾ।
ਠੀਕ ਠੀਕ ਆ।
ਆਹੋ, ਤੇ ਇਹ ਉਹ ਕੰਮ ਜਿਹੜਾ ਤੈਨੂੰ ਮੈਂ ਆਖਿਆ ਉਹ ਕਰਦੀ ਜ਼ਰੂਰੀ ਤੂੰ।
ਚਲੋ ਉਹ ਤਾਂ ਮੈਂ ਕਰ ਲੂੰਗੀ ਓਦਾਂ ਤੇ ਚੱਲ ਕੋਈ ਨਹੀਂ, ਹੁਣ ਜਿਹੜੀ ਚੀਜ਼ ਮੰਗਿਆ ਕਰੂ ਮੈਂ ਉਹਨੂੰ ਬਣਾ ਕੇ ਦਿਆ ਕਰੂੰਗੀ।
ਹਾਂ, ਬਣਾ ਕੇ ਦਿਆ ਕਰ। ਹਾਂ ਹਾਂ, ਕੰਮ ਜਿੰਨਾ ਮਰਜ਼ੀ ਉਹਦੇ ਕੋਲ ਕਰਾ ਲਿਆ ਕਰ, ਕੰਮ ਨੂੰ ਹੁਸ਼ਿਆਰ ਵਾ।
ਠੀਕ ਆ, ਕੋਈ ਗੱਲ ਨਹੀਂ।
ਠੀਕ ਦੱਸ ਦੱਸਿਆ ਕਰ ਵੀ ਆਹ ਕੰਮ ਕਰਦੇ ਤੇ ਉਹਨੇ ਉਹ ਕਰ ਦਿਆ ਕਰਨਾ।
ਰੋਟੀ ਪਾਣੀ ਵੀ ਬਣਾ ਲੈਂਦੀ ਹੈ? ਲੈ ਆਹ ਤਾਂ ਬੜੀ ਵਧੀਆ ਗੱਲ ਦੱਸੀ ਜੇ।
ਆਹ ਤੇ ਪਿਆਰ ਨਾਲ ਰਿਹਾ ਕਰ, ਲੜਿਆ ਨਾ ਕਰ ਉਹਦੇ ਨਾਲ।
ਨਹੀਂ, ਹੁਣ ਨਹੀਂ ਮੈਂ ਲੜਦੀ, ਕੋਈ ਗੱਲ ਨਹੀਂ।
ਆਹੋ। ਆਹ, ਸਭ ਕੁਛ ਤੇਰੇ ਜੋਗਾ ਹੀ ਆ।
ਹਾਂ।
ਆਹੋ, ਮੈਂ ਤਾਂ ਤੈਨੂੰ ਰਾਣੀ ਬਣਾਇਆ ਹੈ, ਰਾਣੀ।
ਠੀਕ ਆ।
ਇਹੋ ਜਿਹੇ ਘਰ ਛੱਡ ਕੇ ਨੀ ਕਿਤੇ ਵੀ ਜਾਈਦਾ ਹੁੰਦਾ।
ਰਾਣੀ ਕਾਦੀ, ਮੇਰਾ ਤਾਂ ਜੀ ਕਰਦਾ ਮੈਂ ਘਰ ਛੱਡ ਕੇ ਚੱਲ ਜਾ, ਰਾਣੀ ਤੁਸੀਂ ਕਹਿਣ ਡੇ।
ਨਾ ਨਾ, ਇਹੋ ਜਿਹੇ ਘਰ ਛੱਡਣ ਨੂੰ ਜੀ ਕਰਦਾ?
ਇਹੋ ਜਿਹੇ ਘਰ ਨੂੰ ਕੀ ਕਰਨਾ?
ਕਿਉਂ, ਕੀ ਕਰਨਾ ਹੁਣ? ਘਰ ਮਾੜਾ ਵਾ? ਜ਼ਿਆਦਾ ਤਾਂ ਇੰਨੀ ਆ ਕੀ ਆ ਵਿਚਾਰੀ, ਨਾਲੇ ਉਹਦੇ ਕੋਲ ਕੰਮ ਕਰਾ ਲਿਆ, ਨਾਲੇ ਉਹਨੂੰ ਰੋਟੀ ਦੇਤੀ।
ਚਲੋ ਕੋਈ ਨਹੀਂ, ਮੈਂ ਏਦਾਂ ਹੀ ਹੁਣ ਕਰੂੰ।
ਉਹ ਕਿਹੜੀ ਵਿਆਹੀ ਆ ਵੀ ਉਹਨੇ ਨਿਆਣ ਜੀਆ ਜਾਂਦ ਲੈ ਕੇ ਆਇਆ ਕਰਨੀ ਆ ਤੇ ਤੈਨੂੰ ਇੱਥੇ ਕੋਈ ਦੁੱਖ ਦਿਆ ਕਰਨਾ ਵਾ। ਕੱਲੀ ਹੈਗੀ ਆ ਵਿਚਾਰੀ, ਨਾ ਕਿਤੇ ਵਿਆਹੀ ਨਾ ਬੜੀ ਕੁਛ।
ਨਹੀਂ ਤੇ ਜੇ ਕੱਲ ਨੂੰ ਉਹਦਾ ਵਿਆਹ ਹੋ ਗਿਆ ਤੇ ਫਿਰ ਤੇ ਸਭ ਕੁਝ ਦੇਣਾ ਪੈਣਾ।
ਨਹੀਂ ਨਹੀਂ, ਕੁਛ ਨਹੀਂ ਹੋਣਾ ਉਹਦਾ ਹੁਣ ਵਿਚਾਰੀ ਦਾ।
ਕੋਈ ਪਤਾ ਨਹੀਂ ਹੁੰਦਾ, ਜਿਹਨੂੰ ਲੋੜ ਦੂੜ ਹੋਏ ਉਹ ਲੈ ਜਾਂਦੇ ਹੁੰਦੇ ਰਿਸ਼ਤਾ।
ਇਹ ਤੇ ਚੰਗੇ ਭਲਿਆਂ ਨੂੰ ਨਹੀਂ ਖਾਣ ਦੇ ਤੇ ਇਹਨੂੰ ਕਹਿੰਦੇ ਖਾਣਾ ਵਾ ਜੱਲੀ ਲੱਲੀ ਨੂੰ।
ਇਹ ਵੀ ਗੱਲ ਹੈਗੀ ਏਦਾਂ ਦੀ।
ਹਾਂ
ਚੱਲ ਜੇ ਹੋਊਗਾ ਵੀ ਰਿਸ਼ਤਾ ਤੇ ਮੈਂ ਭਾਨੀ ਮਾਰ ਦੇਣੀ ਹੈ।
ਹਾਂ, ਬਸ ਹੁਣ ਨਹੀਂ ਦੇਈਦਾ ਹੁੰਦਾ, ਬਸ ਕੰਮ ਕਰਾਇਆ ਕਰ ਜਿੰਨਾ ਮਰਜ਼ੀ ਉਹਦੇ ਕੋਲ, ਤੇ ਉਹ ਜਿਹੜਾ ਕੰਮ ਤੈਨੂੰ ਮੈਂ ਆਖਿਆ ਨਾ ਉਹ ਕਰਿਆ ਕਰ।
ਚੱਲ ਠੀਕ ਆ। ਹੂੰ। ਚਲੋ ਠੀਕ ਹੈ, ਮੈਂ ਕਰਾ ਕੇ ਰੱਖ ਲੂੰਗੀ ਤੇ ਫਿਰ ਤੁਹਾਨੂੰ ਦੱਸ ਦੂੰਗੀ।
ਹੂੰ, ਆਹ ਦੱਸਦੀ ਮੈਨੂੰ, ਫਿਰ ਬਾਕੀ ਕੰਮ ਮੈਂ ਆਪੇ ਕਰ ਲਾਂਗੀ।
ਠੀਕ ਆ। ਤੇ ਚਾਹ ਪਾਣੀ ਬਣਾਵਾਂ?
ਨਾ, ਚਾਹ ਨਹੀਂ ਪੀਣੀ, ਇੱਥੋਂ ਤੇ ਮੈਂ ਆਈ ਆ, ਮੈਂ ਦੂਰੋਂ ਆਈ ਆਂ।
ਨਹੀਂ ਚੱਲ ਕੋਈ ਗੱਲ ਨਹੀਂ।
ਮੈਂ ਵੀ ਲੱਗੀ ਧਾਰਾਂ ਧੁਰਾਂ ਕੱਢਣ ਤੇ ਮੈਂ ਕਿਹਾ ਸੁਮਨ ਨੇ ਫੋਨ ਕੀਤਾ, ਮੈਂ ਗੱਲ ਤੇ ਸੁਣਾ ਵਾ ਵੀ ਕੀ ਆਖਣ ਡਈ ਆ।
ਆਹੋ, ਇਹੋ ਕੰਮ ਹੀ ਆ, ਤੱਤ ਬਤੱਤੀਆਂ ਦੀਆਂ ਮਾਰਦੇ ਰਹਿੰਦੇ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਤੇ ਆਪਣੇ ਚੁੱਪ ਕਰਕੇ ਕੰਮ ਕੀਤਾ, ਮਾਰਦੇ ਤੇ ਮਾਰਦੇ ਰਹਿਣ। ਕੰਮ ਡਾਹ ਛੜਿਆ, ਫਿਰ ਉਹਨੂੰ ਤੱਤ ਪਤੀਆਂ ਵੀ ਨਹੀਂ ਮਾਰਿਆ ਕਰਨੀਆਂ। ਕੰਮ ਤੇ ਲਾਤਾ, ਜਿਹੜਾ ਕੰਮ ਕਰਾਉਣਾ ਹੋਇਆ ਚੱਲ ਉਹ ਕੰਮ ਕਰ ਆ।
ਹਾਂ, ਵਿਹਲੀ ਰਹਿੰਦੀ ਤਾਂ ਹੀ ਏਦਾਂ ਕਰਦੀ ਹੈਗੀ, ਜਦੋਂ ਕੰਮ 'ਚ ਲੱਗੀ ਫਿਰ ਇਹਨੇ ਵੀ ਨਹੀਂ ਕੋਈ ਕਰਨਾ।
ਕਰਦੀ ਰਹਿੰਦੀ। ਹਾਂ, ਕਰਨਾ ਏਦਾਂ ਤੇਰਾ ਸਿਰ ਹੀ ਖਾਣਾ ਇਹਨੇ ਵੇਲੀ ਨੇ।
ਹੂੰ।
ਆਹ
ਇਹ ਤਾਂ ਗੱਲ ਠੀਕ ਆ।
ਮੈਂ ਚੱਲਦੀ ਆ ਹੁਣ, ਤੇ ਐਵੇਂ ਨਾ ਰੋਜ਼ ਚੁੱਕ ਕੇ ਫੋਨ ਕਰਦਿਆ ਕਰ, ਆਪਣੇ ਦਿਮਾਗ ਤੋਂ ਵੀ ਥੋੜਾ ਕੰਮ ਲਿਆ ਕਰ।
ਚਲ ਮਾਸੀ, ਉਦਾਂ ਹੀ ਮੈਨੂੰ ਗੁੱਸਾ ਆ ਗਿਆ ਸੀਗਾ, ਕੋਈ ਗੱਲ ਨਹੀਂ। ਤੁਸੀਂ ਵੀ ਆਉਂਦੇ ਜਾਂਦੇ ਰਿਹਾ ਕਰੋ ਨਾ, ਚਿਰ ਬਾਅਦ ਆਉਂਦੇ, ਫਿਰ ਮੈਂ ਇਕੱਲੀ ਏਦਾਂ ਹੀ ਥੱਕ ਜਾਂਦੀ ਆ ਫਿਰ।
ਨਾ। ਨਹੀਂ ਕੋਈ ਨਹੀਂ, ਮੈਂ ਫੇਰਾ ਵਾਲਾਂਗੀ ਫੇਰ ਪੰਜਾਂ ਸੱਤਾਂ ਦਿਨਾਂ ਨੂੰ।
ਚਲੋ ਠੀਕ ਚਲੋ ਠੀਕ ਆ, ਆਇਓ ਕੋਈ ਨੀ।
ਹਾਂ, ਆਵਾਂਗੀ।
ਦਮਨ।
ਹਾਂਜੀ।
ਮਾਤੀ ਚੱਲ ਗਈ?
ਹਾਂ, ਚਲ ਗਈ।
ਕੀ ਆਂਦੀ?
ਤੈਨੂੰ ਦੱਸਣਾ ਜ਼ਰੂਰੀ ਹੈ ਕੀ ਆਂਦੀ? ਸੌ ਗੱਲਾਂ ਹੁੰਦੀਆਂ ਆਪਣੀਆਂ ਦੁੱਖ ਸੁੱਖ ਦੀਆਂ। ਚੁੱਪ ਕਰਕੇ ਤਾਂ ਆਪਣਾ ਕੰਮ ਕਰੀ ਜਾਓ ਜਿਹੜਾ ਕਰਨ ਦੇ।
ਹੈਂ?
ਹਾਂਜੀ ਮਾਸੀ ਜੀ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਬੜੇ ਦਿਨਾਂ ਬਾਅਦ ਗੇੜਾ ਮਾਰਿਆ ਜੇ।
ਗੇੜਾ ਕੀ ਮਾਰਨਾ, ਮੈਨੂੰ ਬੈਠੀ ਬੈਠੀ ਨੂੰ ਖਿਆਲ ਆਇਆ, ਮੈਂ ਸੁਮਨ ਨੂੰ ਮੈਂ ਉਦਣ ਆਖ ਕੇ ਆਈ ਹਾਂ ਵੀ ਉਹ ਕੰਮ ਕੀਤਾ ਹੀ
ਕਿਹੜਾ ਕੰਮ?
ਸਿਆਣ ਕਰਾਉਣ ਵਾਲਾ।
ਨਹੀਂ ਮਾਸੀ ਜੀ, ਮੈਂ ਨਹੀਂ ਉਹ ਕੀਤਾ।
ਕਿਉਂ?
ਮੇਰਾ ਦਿਲ ਨਹੀਂ ਕੀਤਾ। ਜੇ ਉਹ ਵਿਚਾਰੇ ਇਦਾਂ ਦੇ ਆ ਤੇ ਮੇਰਾ ਮਨ ਨਹੀਂ ਮੰਨਦਾ ਉਹਨਾਂ ਨਾਲ ਇਦਾਂ ਕਰਨ ਨੂੰ।
ਅੱਛਾ, ਹੁਣ ਬੜੀ ਸਿਆਣੀ ਹੋ ਗਈ ਆ ਤੂੰ।
ਨਹੀਂ, ਸਿਆਣੀ ਨਹੀਂ ਮਾਸੀ ਜੀ, ਜੇ ਉਹ ਨਹੀਂ ਵੇਂਦੇ ਤੇ ਰੱਬ ਤੇ ਵੇਂਦਾ ਹੀ ਹੈ ਨਾ, ਤੇ ਉਹਨੂੰ ਤੇ ਲੇਖਾ ਦੇਣਾ ਹੀ ਪੈਣਾ ਨਾ। ਤੇ ਮੈਂ ਸ- ਫੈਸਲਾ ਲਿਆ ਕਿ ਮੈਂ ਇਹ ਕੰਮ ਉਹਨਾਂ ਦੇ ਨਾਲ ਨਹੀਂ ਕਰ ਸਕਦੀ।
ਅੱਛਾ ਚੱਲ।
ਜਿੱਦਾਂ ਦੇ ਵੀ ਹੈ, ਮੇਰਾ ਪਰਿਵਾਰ ਆ, ਮੈਂ ਆਪੇ ਸੰਭਾਲ ਲੂੰਗੀ ਵੀ ਕਿੱਦਾਂ ਸੰਭਾਲਣਾ, ਕਿੱਦਾਂ ਨਹੀਂ ਹੈ ਨਾ।
ਅੱਛਾ।
ਤੇ ਮੈਂ ਇਹ ਕੰਮ ਨਹੀਂ ਜੇ ਕਰਨਾ।
ਚੱਲ ਚੰਗਾ ਫਿਰ, ਕੜੀ ਕੜੀ ਫਿਰ ਮੈਨੂੰ ਫੋਨ ਨਾ ਕਰਿਆ ਕਰ, ਨਹੀਂ ਕਰਨਾ ਤਾਂ ਤੇਰੀ ਮਰਜ਼ੀ।
ਨਹੀਂ ਕਰਦੀ ਮਾਸੀ ਜੀ। ਮਾਸੀ ਨੂੰ ਕਿੱਦਾਂ ਗੁੱਸਾ ਲੱਗਾ ਈ ਓ। ਮੇਰਾ ਨਹੀਂ ਜੀ ਕਰਦਾ ਇਹ ਕੰਮ ਕਰਨ ਨੂੰ। ਉਦੋਂ ਤੇ ਮੈਂ ਮਾਸੀ ਦੀਆਂ ਗੱਲਾਂ 'ਚ ਆ ਗਈ ਤੇ ਮੈਂ ਮੰਨ ਗਈ ਵੀ ਚੱਲ ਕੋਈ ਨਹੀਂ, ਸਾਈਨ ਕਰਾ ਲਾਂਗੇ, ਪਰ ਨਹੀਂ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਣ ਡਈ। ਮੈਂ ਨਹੀਂ ਇਦਾਂ ਕਰ ਸਕਦੀ ਇਹਨਾਂ ਦੇ ਨਾਲ। ਪਰ ਜਦੋਂ ਲੇਖਾ ਤੇ ਮੈਨੂੰ ਹੀ ਦੇਣਾ ਪੈਣਾ ਨਾ, ਮਾਸੀ ਨੇ ਕਿਹੜਾ ਮੇਰੇ ਨਾਲ ਜਾਣਾ ਵਾ। ਇਹ ਵਾਹਿਗੁਰੂ, ਮੈਨੂੰ ਮਾਫ ਕਰ ਦਿਓ। ਜਿੱਦਾਂ ਦਾ ਵੀ ਹੈ ਮੇਰਾ ਪਰਿਵਾਰ ਆ, ਮੈਂ ਸਾਂਭ ਕੇ ਰੱਖੂੰਗੀ ਇਹ ਪਰਿਵਾਰ ਨੂੰ। ਮੈਂ ਕਦੀ ਵੀ ਇਹਨਾਂ ਨਾਲ ਗਲਤ ਨਹੀਂ ਕਰ ਸਕਦੀ। ਮੈਨੂੰ ਮਾਫ ਕਰ ਦਿਓ ਵਾਹਿਗੁਰੂ।